ਅੱਜ ਵੇਖੋ ਜੀ ਮੈਂ ਅੰਗਰੇਜ਼ ਸਿੰਘ ਸੈਸਰਾਗਾ ਕਿਸਾਨ ਵੀਰਸ ਸਿੰਘ ਸਤੰਦ ਸਿੰਘ ਪੰਜਾਬ ਜੁਣ ਪ੍ਰਧਾਨ ਗੁਰੂ ਕਬਾਲ ਤੋਂ ਵੇਖੋ ਅੱਜ ਪੰਡੋਰੀ ਵੜਾਂਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਨਾਲੋਂ ਜਿਹੜਾ ਧੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਲਿਆ ਲੈ ਰਹੇ ਜਿਹੜਾ ਆਪਣਾ ਭਾਰਤ ਮਾਲਾ ਰੋਡ ਜਿਹੜਾ ਕੱਢ ਰਹੀ ਸਰਕਾਰ ਉਹਦੇ ਵਿੱਚ ਇੱਥੇ ਪੰਡੋਰੀ ਤੋਂ ਕਿਸਾਨ ਉਹਦਾ 7 ਕਿੱਲੇ ਜਗਾ ਜਿਹੜੀ ਵਿਚ ਆ ਰਹੀ ਹੈ ਤੇ ਇਹਦੇ ਤੋਂ ਠੀਕ ਪਿੱਛੇ ਇਤੋਂ 30 ਕਿੱਲੇ ਪਿੱਛੇ ਜਿਹੜਾ ਆ ਜਿਹੜੇ ਬਿਲਕੁਲ ਪਾਲੀਆਂ ਦੇ ਵਿੱਚ ਜਗਾ ਉੱਥੇ 5 ਕਰੋੜ 35 ਲੱਖ ਦਾ ਪੈਸੇ ਪਾਈ ਆ ਇਹ ਕਿਸਾਨ ਨੂੰ 1 ਕਰੋੜ ਤੇ 30 ਲੱਖ ਨਾਲ ਜਿਹੜਾ ਕਮਰਸ਼ੀਅਲ ਜਗਾ ਇਹਦੀ ਬੰਦੀ ਹੈ ਤੇ ਉਹਦੇ ਨਾਂ ਇਹ ਜਿਹੜਾ ਧੱਕਾ ਕਰ ਰਹੀ ਆ ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਤੁਸੀਂ ਠੀਕ ਆ ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਤੇ ਉਹ ਆਪਾਂ ਕਬਜ਼ਾ ਲੈ ਲਓ ਕਿਸਾਨ ਲੈ ਲਓ ਕੋਈ ਨਹੀਂ ਧੱਕਿਆ ਜਾਊਗਾ ਤੇ ਪ੍ਰਸ਼ਾਸਨ ਪਰ ਉਹ ਗੱਲ ਸੋਨੂੰ ਤਿਆਰ ਨਹੀਂ ਆ ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉੱਤੇ ਤੇ ਜਥੇਬੰਦੀ ਜਿਹੜੀ ਉਹ ਖੜੀ ਆ ਕਿ ਭਾਈ ਧੱਕੇਸ਼ਾਹੀ ਨਾਲ ਨਹੀਂ ਐਂ ਅਸੀਂ ਰਿਕਵਰ ਕਰਾਂਗੇ ਅੱਜ ਤੱਕ ਕੀ ਮਾਹੌਲ ਹੈ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ ਤੁਸੀਂ ਪੁਲਿਸ ਪ੍ਰਸ਼ਾਸਨ ਵੀ ਐਸ.ਡੀ.ਓ. ਸਾਹਿਬ ਨਾਲ ਉਹ ਗੱਲਬਾਤ ਕਰਦੇ ਪਏ ਆ ਪਰ ਐਸ.ਡੀ.ਓ. ਜਿਹੜੇ ਸਾਹਿਬ ਐਸ.ਡੀ.ਓ. ਸਾਹਿਬ ਕੋਈ ਅਸਲੀਅਤ ਜਿਹੜੀ ਉਹ ਨਹੀਂ ਦੱਸ ਰਹੀ। ਸੋ ਉਹਦੇ ਤੇ ਗੱਲਬਾਤ ਚੱਲ ਰਹੀ ਹੈ। ਵੇਖੋ ਹੁਣ ਅੱਗੇ ਗੱਲਬਾਤ ਦੇ ਵਿੱਚੋਂ ਕੀ ਨਿਕਲਦਾ। ਕੀ ਮੰਗ ਕੇ ਆ ਤੁਹਾਡੀ? ਮੰਗ ਸਾਡੀ ਇਹੋ ਹੀ ਆ ਕਿ ਜਿਹੜਾ ਕਿਸਾਨ ਹੈ ਉਹਦੇ ਹੱਕ ਤੇ ਜਿਹੜਾ ਉਹਦਾ ਪੂਰਾ ਕੀਤਾ ਜਾਵੇ ਤੇ ਆਪਣੀ ਜ਼ਮੀਨ ਤੇ ਨਾ ਕਵਰ ਕਿਸਾਨ ਆਪਣਾ ਕਬਜ਼ਾ ਦੇ ਦੇਗਾ ਉਹ ਮੜੇ ਨਹੀਂ ਕਰੇਗਾ ਕਬਜ਼ਾ। ਠੀਕ ਹੈ। ਹਾਂਜੀ ਭਾਈ ਕੀ ਨਾਮ ਜੀ ਤੁਹਾਡਾ? ਮੇਰਾ ਮੰਗਬੀਰ ਸਿੰਘ। ਕਿੰਨੇ ਮੇਰਾ ਪਲੋਰੀ ਵੜਾਚ। ਅਚ ਕੀ ਕੀ ਮਸਲਾ ਜੀ ਹੈ ਤੁਹਾਡੀ ਜ਼ਮੀਨ ਦਾ? ਸਰ ਮੇਰਾ ਮਸਲਾ ਮੇਰੀ ਨਾ ਜ਼ਮੀਨ ਕੁਵੈਰ ਹੋਈ ਹੈ ਛੇਕ ਕਿਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ। ਕਿ ਸਰ ਇਹਦਾ ਜਿਹੜਾ ਰੇਟ ਆ ਉਹ ਤਾ ਜਾ ਰਿਹਾ ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ 6.7 ਕਰੋੜ ਰੁਪਿਆ ਕਿਲੇ ਦਾ ਵਾਦੇ ਜਿਹੜਾ ਮੈਨੂੰ ਦੇਣ ਦੇ ਆਸ ਟਾਈਮ ਤੇ ਸਵਾ ਕ ਕਰੋੜ ਰੁਪਿਆ ਮੈਨੂੰ ਦੇਣ ਦੇ ਆ ਤੇ ਜਿਹੜੀ ਸਰਕਾਰ ਮੇਰੇ ਨਾਲ ਪੈਸੇ ਤੋਂ ਦਿੱਤੇ ਤੋਂ ਬਿਗੈਰ ਹੀ ਮੈਨੂੰ ਧੱਕੇਸ਼ਾਈ ਨਾਲ ਮੇਰੇ ਕੋਲੋਂ ਜ਼ਮੀਨ ਦਾ ਕਬਜ਼ਾ ਲੈਣਾ ਚਾਹੁੰਦੀ ਆ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨਹੀਂ ਪਾਏ ਗਏ ਨਹੀਂ ਸਰ ਮੇਰੇ ਖਾਤੇ ਪਾਏ ਨਹੀਂ ਪੈਸੇ ਤੇ ਇਸੇ ਕਰਕੇ ਵਿਰੋਧ ਕੀਤਾ ਜਾ ਰਿਹਾ ਹਾਂਜੀ ਹਾਂਜੀ ਸਾਡੇ ਇਸੇ ਕਰਕੇ ਤੇ ਸਰ ਮੇਰਾ ਇੱਕ ਰੇਟ ਦਿੱਤਾ ਜਾਵੇ ਸਹੀ ਮੈਨੂੰ ਤੇ ਫਿਰ ਮੈਂ ਜ਼ਮੀਨ ਦਾ ਇਹਨਾਂ ਨੂੰ ਕਬਜ਼ਾ ਦੇ ਦੂੰਗਾ ਜੇ ਮੈਨੂੰ ਸਹੀ ਕੀਮਤ ਮਿਲਦੀ ਆ ਤੇ ਫਿਰ ਮੈਂ ਕਬਜ਼ਾ ਦੂੰਗਾ। ਉਸ ਤਰ੍ਹਾਂ ਮੈਂ ਕਬਜ਼ਾ ਨਹੀਂ ਦਊਂਗਾ ਨਹੀਂ ਤੇ ਫਿਰ ਮੈਂ ਗਾੜੀ ਆਣ ਕੇ ਮਸ਼ੀਨ ਦੇ ਮਾਰ ਜਣਾ। ਠੀਕ। ਇੱਕ ਤਾਂ ਜਨਨ ਸਿੰਘ। ਹਾਂਜੀ। ਹਾਂਜੀ। ਮੇਰੀ ਜ਼ਮੀਨ ਦਾ ਪਜेशन ਲੈਣ ਆਏ ਆ। ਇਹ ਜ਼ਮੀਨ ਸਾਡੀਆਂ ਜਿਹੜੀ ਦੋ ਪਾੜ ਹੋਰੀ ਜ਼ਮੀਨ। ਇਹਦੀ ਅੱਧੀ ਜ਼ਮੀਨ ਸਾਡੀ ਇੱਧਰ ਰਹਿ ਜਾਂਦੀ ਆ, ਅੱਧੀ ਜ਼ਮੀਨ ਇੱਧਰ ਰਹਿ ਜਾਂਦੀ ਆ। ਉਹਨੂੰ ਕੋ ਰਸਤਾ ਨਹੀਂ ਦੇ ਰਹੇ। ਉਹਦੀ ਕੋ ਪੈਬ ਲੈਂ ਨਹੀਂ ਦੇ ਰਹੇ। ਕੋਈ ਜਿਹੜੀਆਂ ਸਾਡੀਆਂ ਮੋਟਰਾਂ ਕੁਆਇਰ ਵਿੱਚ ਹੋਈਆਂ ਨੇ ਉਹਨਾਂ ਦਾ ਕੋਈ ਪੈਸਾ ਨਹੀਂ ਕੁਆਇਰ ਕੀਤਾ ਨਹੀਂ ਕਿਤੇ ਰਿਹਾ ਇੱਕ ਵਾਰਡ ਨਹੀਂ ਸਾਨੂੰ ਦੱਸਦੇ ਵੀ ਸਾਡੀ ਕਿੱਦਾਂ ਆਈ ਨੇ ਸਾਡੀ ਜ਼ਮੀਨ ਦੀ ਪੋਜੀਸ਼ਨ ਕਿੱਦਾਂ ਆਈ ਯਾਰ ਸਾਨੂੰ ਕੋਈ ਵੀ ਦੱਸਣੀ ਪਈ ਨਾ ਉਹਦਾ ਕੋਈ ਮਰਜ਼ਾ ਦੇ ਰਿਹਾ ਤੇ ਨਾ ਹੀ ਕੋਈ ਪੈਸੇ ਲਈ ਆ ਤਾਂ ਕਿੰਨਾ ਕਬਜ਼ਾ ਲੈਣਾਗੇ ਸਾਡੇ ਖਾਸੇ ਕੋਈ ਪਹਿਣੀ ਪਿਆ ਸਾਨੂੰ ਕਹਿੰਦੇ ਫੈਲਾ ਲਓ ਫੈਲਾ ਜੇ ਲਾਉਨੇ ਆ ਤੇ ਪੈਸੇ ਨਹੀਂ ਹੁੰਦੇ ਅੱਜ 6-6 ਮਹੀਨੇ ਕਈਆਂ ਦੇ ਹੋ ਗਏ ਆ ਕਈਆਂ 2-2 ਮਹੀਨੇ ਹੋ ਗਏ ਆ ਕਈਆਂ 3-3 ਮਹੀਨੇ ਹੋ ਗਏ ਆ ਕਈਆਂ ਨੂੰ ਮਹੀਨਾ-ਮਹੀਨਾ ਹੋ ਗਿਆ ਨਵੇਂ ਸੜੇ ਫੇਰ ਫੈਲਾਣ ਲੱਗ ਗਏ ਫੇਰ ਨਾ ਕੋ ਪੈਸਾ ਪਿਆ ਨਾ ਕੋ ਪੈਸਾ ਇੱਕ ਸਾਡੀ ਜ਼ਮੀਨ ਦਾ ਰੇਟ ਜਿਆਦਾ ਵਾ 4 ਕਰੋੜ ਰੁਪਏ 3 ਕਰੋੜ ਰੁਪਏ ਕਿੱਲੇ ਦਾ ਰੇਟ ਵਾ ਸਾਨੂੰ ਈਕੇਪੀ ਰੁਪਏ ਦੇ ਰਹੇ ਨੇ ਬਣਿਆ ਪਿੱਛੇ ਜਾ ਕੇ 10 ਕਰੋੜ 51 ਲੱਖ ਦੇ ਹਿਸਾਬ ਨਾਲ ਉਹਦਾ ਕੈਪਰੇਟਰ ਆ ਰਿਹਾ ਵਾ ਇਹ ਸਾਨੂੰ 18 ਲੱਖ ਦੇ ਹਿਸਾਬ ਨਾਲ ਸਾਡੇ ਪੈਸੇ ਬਣਾ ਕੇ ਦੇ ਜਾਣਗੇ ਪਿੱਛੇ ਵੇਖੋ ਜਿਹੜਾ ਉੱ ਵੀ 55 ਲੱਖ ਦਾ ਹੈ ਉਹ ਉੱਥੇ ਵੀ ਸੇਮ ਰੇਟ ਵਾ ਜਿੱਥੇ 18 ਲੱਖ ਕਰੈਕਟ ਰੇਟ ਵਾ ਜਿੱਥੇ 55 ਲੱਖ ਉੱਥੇ ਵੀ ਸੇਮ ਹੈ ਉਹਦਾ ਉਹਨਾਂ ਦਾ ਵੀ ਮਤਲਬ ਵੀ ਉੱਥੇ ਪੈ ਗਿਆ ਵਾ 7 ਕਰੋੜ ਰੁਪਈਆ ਇਧਰ ਬੈ ਗਿਆ 1 ਕਰੋੜ ਰੋੜ ਦੇ ਉੱਤੇ 1 ਕਰੋੜ ਜਿਹੜਾ ਜੀਜੀ ਰੋਡ ਮਨਹੀਥਾ ਰੋੜ ਉਹਦੇ ਉੱਤੇ 1 ਕਰੋੜ ਰੁਪਈਆ ਵਾ ਜਿਹੜਾ ਉਹ ਤੋਂ 1 ਕਿਲੋਮੀਟਰ ਪਿਛੇ ਆ ਉਹਦਾ ਜੀ 7 ਕਰੋੜ ਰੁਪਈਆ ਤੇ ਸਾਨੂੰ ਕੋਈ ਜੇ ਐ ਐਸਟੀਐਮ ਕੋ ਸਭ ਕੋ ਜਾਣਦੇ ਆ ਉਹ ਕਹਿੰਦੇ ਜੀ ਤੁਸੀਂ ਤਸਵੀਲਦਾਰ ਕੋ ਜਾਓ ਤਸਵੀਲਦਾਰ ਕੋ ਜਾਣਦੇ ਆ ਉਹ ਕਹਿੰਦੇ ਜੀ ਪਟਵਾਰੀ ਕੋ ਜਾਓ ਪਟਵਾਰੀ ਕੋ ਜਾਣਦੇ ਆ ਜੀ ਉਹ ਕਹਿੰਦੇ ਜੀ ਮੀਟ ਨੂੰ ਦਿਲੋ ਜੀ ਉਹ ਕਹਿੰਦੇ ਬਸ ਇਸੇ ਕਰਕੇ ਨਾ ਸਾਨੂੰ ਕੋਈ ਵਾੜ ਬਾਰੇ ਦੱਸਦਾ ਕਿ ਨਾ ਸਾਨੂੰ ਉਹਦੇਆਂ ਚੀਜ਼ਾਂ ਮਰ ਜੀ ਪੁੱਛਦੇ ਆ ਵੀ ਸਾਡੀ ਜ਼ਮੀਨ ਦੀ ਅਕਵਾਇਰ ਦਾ ਕਿਦਾਂ ਸਾਨੂੰ ਕਿੰਨੀ ਜ਼ਮੀਨ ਵਿੱਚ ਆਈ ਹੈ ਕਿਹੜਾ ਨੰਬਰ ਇਹ ਕਹਿੰਦੇ ਆ ਇਹ ਆਪਣੀ ਸਿਹਤ ਨਾਲ ਕਬਜ਼ੇ ਧੱਕੇ ਨਾਲ ਲਈ ਜਾਂਦੇ ਆ ਜਿੱਥੇ ਛੜਕ ਅਕਵਾਇਰ ਨਹੀਂ ਵੀ ਹੋਈ ਉਹ ਵੀ ਥਾਂ ਵਾ ਕੇ ਲੋਕਾਂ ਦੇ ਝੋਨੇ ਖਰਾਬ ਕਰੀ ਜਾਂਦੇ ਨੇ ਲੋਕਾਂ ਦਾ ਨਸਾਨ ਕਰੀ ਜਾਂਦੇ ਨੇ